ਇਸੇ ਸ਼ੰਭੂ ਬੈਰੀਅਲ ਤੋਂ ਦੀਪ ਸਿੱਧੂ ਉਹਨਾਂ ਨੇ ਬਿਗੁਲ ਵਜਾਇਆ ਜਦੋਂ ਉਹਨਾਂ ਨੇ ਕਾਲ ਦਿੱਤੀ ਸੀ ਤੇ ਹੁੰਕਾਰ ਭਰੀ ਸੀ ਦਿੱਲੀ ਵਿੱਲੀ। ਅੱਜ ਤੁਸੀਂ ਵੀ ਪਹੁੰਚੇ ਹੋ, ਕੀ ਮਹਿਸੂਸ ਕਰ ਰਹੇ ਹੋ? ਦੁਬਾਰਾ ਲਾਉਣ ਦੀ ਕਿਉਂ ਲੋੜ ਪੈ ਗਈ?
ਜਿਹੜੇ ਧਰਨੇ ਲੱਗਦੇ ਆ, ਉਹ ਆਪਣੀਆਂ ਲੋੜਾਂ ਨੂੰ ਲੱਗਦੇ ਆ। ਕਿਸੇ ਤਰ੍ਹਾਂ ਨਾਲ ਧੱਕਾ ਹੋ ਰਿਹਾ ਤਾਂ ਉਹਦੇ ਅਗੇਂਸਟ ਆਵਾਜ਼ ਉਠਾਉਣੀ ਪੈਂਦੀ ਆ। ਉਹੀ ਚੀਜ਼ ਤੁਸੀਂ ਦੇਖ ਰਹੇ ਹੋ ਵੀ ਰੋਸ ਆ ਸਾਰੀ ਆਵਾਮ 'ਚ ਵੀ ਜੋ ਧੱਕਾ ਹੋ ਰਿਹਾ ਹੈਗਾ ਕਿਸਾਨਾਂ ਨਾਲ, ਪੰਜਾਬ ਨਾਲ, ਉਹਦੇ ਅਗੇਂਸਟ 'ਚ ਰੋਸ ਆ। ਪਹਿਲਾਂ ਵੀ ਸ਼ੰਭੂ ਤੋਂ ਸ਼ੁਰੂ ਹੋਏ ਸੀ ਤੇ ਹੁਣ ਵੀ ਸ਼ੰਭੂ ਤੋਂ ਹੀ ਸ਼ੁਰੂ ਹੋਏ ਆ।
ਬਿਲਕੁਲ। 26 ਜਨਵਰੀ ਨੂੰ ਉਸ ਵੇਲੇ ਕਿਸਾਨੀ ਅੰਦੋਲਨ ਦੀਪ ਸਿੱਧੂ ਉਹਨਾਂ ਨੇ ਕੀਤਾ ਸੀਗਾ, ਕੀ ਲੱਗਦਾ ਉਹਦਾ ਕਿੰਨਾ ਕੁ ਅਸਰ ਅੱਜ ਦੀ ਡੇਟ 'ਚ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਨੌਜਵਾਨ?
ਜਿਹੜਾ ਬਾਈ ਦੀ ਚਿੰਨ ਗਲਾਈ ਹੋਈ ਸੀਗੀ, ਉਹ ਤੁਹਾਡੇ ਸਾਹਮਣੇ ਆ, ਉਹ ਦੇਖਣ ਨੂੰ ਮਿਲ ਰਿਹਾ, ਉਹ ਕੋਈ ਦੱਸਣ ਦੀ ਲੋੜ ਨਹੀਂ ਹੁੰਦੀਗੀ। ਕਿੰਨੀ ਆਵਾਮ ਇੱਥੇ, ਪੰਜਾਬ ਦੀ ਸੰਗਤ ਇੱਥੇ ਪਹੁੰਚੀ ਹੋਈ ਆ ਆਪਦੇ ਹੱਕ ਲੈਣ ਲਈ। ਇਹ ਦਿਨੋਂ ਦਿਨ ਵਧਣੇ ਹੀ ਆ, ਇਹ ਘਟਣੇ ਨਹੀਂ ਜੀ।
ਪ੍ਰਧਾਨ ਮੰਤਰੀ ਦਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਕਹਿਣਾ ਮੈਂ ਆਪਣੀ ਗਲਤੀ ਮੰਨਦਾ, ਮੈਂ ਗਲਤ ਫੈਸਲੇ ਲੈ ਲਏ ਸੀ, ਮੈਂ ਵਾਪਸ ਲੈਣਾ, ਉਸ ਤੋਂ ਬਾਅਦ ਵੀ 2 ਸਾਲ ਤੱਕ ਲਾਗੂ ਨਾ ਕਰਨਾ, ਕਿਵੇਂ ਦੇਖਦੇ ਹੋ?
ਦੇਖੋ, ਇਹ ਚੀਜ਼ਾਂ ਤਾਂ ਗਵਰਨਮੈਂਟ ਦੀਆਂ ਪਾਲਿਸੀਜ਼ ਹੁੰਦੀਆਂ ਹੀ ਆ। ਵੀ ਜਿਵੇਂ ਬਾਈ ਕਹਿੰਦਾ ਹੁੰਦਾ ਸੀਗਾ ਵੀ ਆਪਾਂ ਸੋਚ ਸਮਝ ਕੇ ਆਈਏ, ਇਹ ਨਾ ਹੋਵੇ ਵੀ ਆਪਾਂ ਨੂੰ ਦੁਬਾਰਾ ਇਸ ਚੀਜ਼ 'ਚ ਆ ਕੇ ਮੋਰਚੇ ਲਾਉਣੇ ਪੈਣ। ਉਹੀ ਚੀਜ਼ ਹੋ ਗਈ ਵੀ ਆਪਾਂ ਨੂੰ ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ, ਉਹ ਕਹਾਵਤ ਹੋ ਰਹੀ ਹੈਗੀ।
ਦੀਪ ਸਿੱਧੂ ਦੇ ਰੂਪ 'ਚ ਤੁਸੀਂ ਵੀ ਇੱਥੇ ਹਾਜ਼ਰ ਹੋ?
ਬਿਲਕੁਲ ਹਾਜ਼ਰ ਹਾਂ ਜੀ, ਸਾਡੀ ਜਥੇਬੰਦੀ ਵੀ ਸਾਡੇ ਨਾਲ ਦੇ ਸਾਰੇ 13 ਤਰੀਕ ਦੇ ਹੀ ਇੱਥੇ ਨਾਲ ਆਏ ਹੋਏ ਆ ਤੇ ਇੱਥੇ ਹੀ ਹਾਜ਼ਰ ਹੀ ਰਵਾਂਗੇ ਜੀ।
ਇਸੇ ਸ਼ੰਭੂ ਬੈਰੀਅਲ ਤੋਂ ਦੀਪ ਸਿੱਧੂ ਉਹਨਾਂ ਨੇ ਬਿਗੁਲ ਵਜਾਇਆ ਸੀ ਜਦੋਂ, ਇੱਥੇ ਹੀ ਉਸ ਦਿਨ ਮੈਂ ਵੀ ਮੌਜੂਦ ਸੀ 3 ਸਾਲ ਪਹਿਲਾਂ ਜਦੋਂ ਉਹਨਾਂ ਨੇ ਕਾਲ ਦਿੱਤੀ ਸੀ ਤੇ ਹੁੰਕਾਰ ਭਰੀ ਸੀ ਦਿੱਲੀ ਵਿੱਲੀ। ਅੱਜ ਤੁਸੀਂ ਵੀ ਪਹੁੰਚੇ ਹੋ, ਕੀ ਮਹਿਸੂਸ ਕਰ ਰਹੇ ਹੋ? ਦੁਬਾਰਾ ਲਾਉਣ ਦੀ ਕਿਉਂ ਲੋੜ ਪੈ ਗਈ ਸਾਨੂੰ ਇਹੋ ਜਿਹੇ ਕਿਸਾਨੀ ਧਰਨੇ?
ਦੇਖੋ, ਅਸੀਂ ਕਿਸਾਨੀ ਜਿਹੜੇ ਧਰਨੇ ਲੱਗਦੇ ਆ, ਉਹ ਆਪਣੀਆਂ ਲੋੜਾਂ ਨੂੰ ਲੱਗਦੇ ਹੈਗੇ। ਜੇ ਆਪਾਂ ਨੂੰ ਕਿਸੇ ਤਰ੍ਹਾਂ ਨਾਲ ਧੱਕਾ ਹੋ ਰਿਹਾ ਤਾਂ ਉਹਦੇ ਅਗੇਂਸਟ ਆਵਾਜ਼ ਉਠਾਉਣੀ ਪੈਂਦੀ ਆ। ਉਹੀ ਚੀਜ਼ ਤੁਸੀਂ ਦੇਖ ਰਹੇ ਹੋ ਵੀ ਰੋਸ ਆ ਸਾਰੀ ਆਵਾਮ 'ਚ ਵੀ ਜੋ ਧੱਕਾ ਹੋ ਰਿਹਾ ਹੈਗਾ ਕਿਸਾਨਾਂ ਨਾਲ, ਪੰਜਾਬ ਨਾਲ, ਉਹਦੇ ਅਗੇਂਸਟ 'ਚ ਰੋਸ ਆ। ਪਹਿਲਾਂ ਵੀ ਸ਼ੰਭੂ ਤੋਂ ਸ਼ੁਰੂ ਹੋਏ ਸੀ ਤੇ ਹੁਣ ਵੀ ਸ਼ੰਭੂ ਤੋਂ ਹੀ ਸ਼ੁਰੂ ਹੋਏ ਆ।
ਬਿਲਕੁਲ। ਅੱਛਾ, ਜੋ ਉਹ 26 ਜਨਵਰੀ ਨੂੰ ਉਸ ਵੇਲੇ ਕਿਸਾਨੀ ਅੰਦੋਲਨ ਦੀਪ ਸਿੱਧੂ ਉਹਨਾਂ ਨੇ ਕੀਤਾ ਸੀਗਾ, ਕੀ ਲੱਗਦਾ ਉਹਦਾ ਕਿੰਨਾ ਕੁ ਅਸਰ ਅੱਜ ਦੀ ਡੇਟ 'ਚ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਨੌਜਵਾਨ?
ਤੁਹਾਡੇ ਸਾਹਮਣੇ ਹੀ ਆ ਜੀ। ਜਿਹੜਾ ਬਾਈ ਦੀ ਚਿੰਨ ਗਲਾਈ ਹੋਈ ਸੀਗੀ, ਉਹ ਤੁਹਾਡੇ ਸਾਹਮਣੇ ਆ, ਉਹ ਦੇਖਣ ਨੂੰ ਮਿਲ ਰਿਹਾ, ਉਹ ਕੋਈ ਦੱਸਣ ਦੀ ਲੋੜ ਨਹੀਂ ਹੁੰਦੀਗੀ ਵੀ ਕਿੰਨੀ ਆਵਾਮ ਇੱਥੇ, ਪੰਜਾਬ ਦੀ ਸੰਗਤ ਇੱਥੇ ਪਹੁੰਚੀ ਹੋਈ ਆ ਆਪਦੇ ਹੱਕ ਲੈਣ ਲਈ। ਇਹ ਦਿਨੋਂ ਦਿਨ ਵਧਣੇ ਹੀ ਆ, ਇਹ ਘਟਣੇ ਨਹੀਂ ਜੀ।
ਬਿਲਕੁਲ। ਪ੍ਰਧਾਨ ਮੰਤਰੀ ਦਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਕਹਿਣਾ ਮੈਂ ਆਪਣੀ ਗਲਤੀ ਮੰਨਦਾ, ਮੈਂ ਗਲਤ ਫੈਸਲੇ ਲੈ ਲਏ ਸੀ, ਮੈਂ ਵਾਪਸ ਲੈਣਾ, ਉਸ ਤੋਂ ਬਾਅਦ ਵੀ 2 ਸਾਲ ਤੱਕ ਲਾਗੂ ਨਾ ਕਰਨਾ, ਕਿਵੇਂ ਦੇਖਦੇ ਹੋ?
ਦੇਖੋ, ਇਹ ਚੀਜ਼ਾਂ ਤਾਂ ਗਵਰਨਮੈਂਟ ਦੀਆਂ ਪਾਲਿਸੀਜ਼ ਹੁੰਦੀਆਂ ਹੀ ਆ। ਇਹ ਆਪਾਂ ਨੂੰ ਉਦੋਂ ਵੀ ਜਿਵੇਂ ਬਾਈ ਕਹਿੰਦਾ ਹੁੰਦਾ ਸੀਗਾ ਵੀ ਆਪਾਂ ਸੋਚ ਸਮਝ ਕੇ ਆਈਏ, ਇਹ ਨਾ ਹੋਵੇ ਵੀ ਆਪਾਂ ਨੂੰ ਦੁਬਾਰਾ ਇਸ ਚੀਜ਼ 'ਚ ਆ ਕੇ ਮੋਰਚੇ ਲਾਉਣੇ ਪੈਣ। ਉਹੀ ਚੀਜ਼ ਹੋ ਗਈ ਵੀ ਆਪਾਂ ਨੂੰ ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ, ਉਹ ਕਹਾਵਤ ਹੋ ਰਹੀ ਹੈਗੀ ਵੀ ਉਹੀ ਮੋਰਚਾ ਆਪਾਂ ਨੂੰ ਦੁਬਾਰਾ ਸਾਰਾ ਸ਼ੁਰੂ ਤੋਂ ਵਿੱਢਣਾ ਪੈ ਰਿਹਾ ਹੈਗਾ।
ਕੀ ਲੱਗਦਾ ਆਪਾਂ ਨੂੰ ਕਿ ਪ੍ਰਧਾਨ ਮੰਤਰੀ ਵਾਕਈ ਹੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੀ ਕਠਪੁਤਲੀ ਬਣੇ ਹੋਏ ਨੇ?
ਦੇਖੋ, ਇਹ ਚੀਜ਼ਾਂ ਤਾਂ ਹੁਣ ਜਿਹੜੇ ਆਪਣੀ ਲੀਡਰਸ਼ਿਪ ਉਹਨਾਂ ਨਾਲ ਗੱਲ ਕਰ ਰਹੀ ਆ, ਉਹੀ ਦੱਸ ਸਕਦੇ ਆ ਵੀ ਕੀ ਰਵੱਈਆ ਉਹਨਾਂ ਦਾ। ਬਾਕੀ ਤਾਂ ਇਹ ਚੀਜ਼ ਉਹਨਾਂ ਤੋਂ ਹੀ ਕਲੀਅਰ ਹੋ ਸਕਦੀ ਹੈਗੀ। ਤੇ ਮੈਂ ਬਾਕੀ ਤੁਹਾਡੇ ਚੈਨਲ ਦੇ ਜ਼ਰੀਏ ਇਹੀ ਕਹਿਣਾ ਚਾਹੂੰਗਾ ਆਵਾਮ ਨੂੰ, ਸਾਰੇ ਜਿੰਨੇ ਵੀ ਨੌਜਵਾਨ ਇੱਥੇ ਆ, ਵੀ ਜਾਬਤੇ 'ਚ ਰਹੋ। ਜਿੰਨਾ ਆਪਾਂ ਆਪਣੀ ਲੀਡਰਸ਼ਿਪ ਦੇ ਕਹਿਣੇ 'ਚ ਉਹਨਾਂ ਦੇ ਫੈਸਲੇ ਦੀ ਆਪਾਂ ਵੇਟ ਕਰੀਏ, ਕਿਵੇਂ ਅੱਗੇ ਚੱਲਣਾ ਉਸ ਅਕੋਰਡਿੰਗ ਚੱਲਾਂਗੇ।
ਅੱਜ ਇੱਕ ਨੌਜਵਾਨ ਦੀ ਮੌਤ ਹੋਈ ਹੈ, ਬਠਿੰਡਾ ਪਿੰਡ ਦਾ ਨੌਜਵਾਨ ਸੀਗਾ ਸ਼ੁਭਕਰਨ ਸਿੰਘ, 20 ਸਾਲ ਦਾ, ਗੋਲੀ ਲੱਗ ਕੇ।
ਬਿਲਕੁਲ, ਇਹ ਤਾਂ ਹੈ ਹੀ ਆ, ਬਿਲਕੁਲ ਇਹ ਤਾਂ ਹੈ ਹੀ ਆ। ਜਿੰਨਾ ਹੁੰਦਾ ਹੈਗਾ ਜਿਹੜਾ ਧੱਕਾ ਹੈਗਾ ਪੰਜਾਬ ਨਾਲ, ਇਹ ਤਾਂ ਹੁੰਦਾ ਹੀ ਆਇਆ ਹੈਗਾ ਤੇ ਅੱਗੇ ਵੀ ਹੁੰਦਾ ਹੀ ਆਊ। ਸਾਰੀ ਆਵਾਮ ਵੀ ਤਕੜੀ ਆ, ਅਸੀਂ ਤਕੜੇ ਹੋ ਕੇ ਚੱਲੇ ਆ ਤੇ ਅੱਗੇ ਵੀ ਚੱਲਾਂਗੇ।
ਸੋ ਦੀਪ ਸਿੱਧੂ ਦੇ ਰੂਪ 'ਚ ਤੁਸੀਂ ਵੀ ਇੱਥੇ ਹਾਜ਼ਰ ਹੋ?
ਬਿਲਕੁਲ ਹਾਜ਼ਰ ਹਾਂ ਜੀ, ਸਾਡੀ ਜਥੇਬੰਦੀ ਵੀ ਸਾਡੇ ਨਾਲ ਦੇ ਸਾਰੇ 13 ਤਰੀਕ ਦੀ ਇੱਥੇ ਨਾਲ ਆਏ ਹੋਏ ਆ ਤੇ ਇੱਥੇ ਹੀ ਹਾਜ਼ਰ ਹੀ ਰਵਾਂਗੇ ਜੀ।
ਬਿਲਕੁਲ ਠੀਕ ਹੈ। ਸੋ ਮਨਦੀਪ ਸਿੱਧੂ ਉਹਨਾਂ ਨਾਲ ਗੱਲ ਚੱਲ ਰਹੀ ਸੀ, ਭਰਾ ਨੇ ਦੀਪ ਸਿੱਧੂ ਦੇ, ਕਿਸਾਨੀ ਧਰਨੇ ਦੇ ਵਿੱਚ ਆਪਣੀ ਹਾਜ਼ਰੀ ਅੱਜ ਉਹਨਾਂ ਨੇ ਲਵਾਈ ਹੈ ਤੇ ਕਿਹਾ ਕਿ ਜੋ 3 ਸਾਲ ਪਹਿਲਾਂ ਉਹਨਾਂ ਦਾ ਭਰਾ ਚਿਣਗ ਲਾ ਗਿਆ ਸੀ, ਉਹਦਾ ਅਸਰ ਵੀ ਅੱਜ ਦੇਖਣ ਨੂੰ ਮਿਲ ਰਿਹਾ ਹੈ ਤੇ ਆਉਂਦੇ ਸਮੇਂ ਦੇ ਵਿੱਚ ਇਹ ਜਿਹੜੀ ਚਿਣਗ ਹੈ ਲਗਾਤਾਰ ਹੋਰ ਵੱਧਦੀ ਜਾਏਗੀ। ਤੇ ਨੌਜਵਾਨਾਂ ਦੇ ਵਿੱਚ ਵੀ ਦੀਪ ਸਿੱਧੂ ਅੱਜ ਇੱਥੇ ਉਹਨਾਂ ਦੇ ਭਾਸ਼ਣਾਂ ਦੇ ਵਿੱਚ, ਉਹਨਾਂ ਦੇ ਸ਼ਬਦਾਂ ਦੇ ਵਿੱਚ, ਉਹਨਾਂ ਦੇ ਹੱਥਾਂ 'ਚ ਫੜੀਆਂ ਤਸਵੀਰਾਂ ਦੇ ਵਿੱਚ ਜ਼ਿੰਦਾ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।